ਗੁਰਾਂ ਦੇ ਬਾਕਾਂ ਉੱਪਰ ਚੱਲਦੇ ਨਹੀਂ ਅਤੇ ਗੁਰਾਂ ਪਾਸੋਂ ਮੂੰਹ ਫੇਰ ਲੈਂਦੇ ਹਨ। ਸੋ ਹੇ ਗੁਰੂ ਜੀ, ਉਹਨਾਂ ਜੀਵਾਂ ਦੀ ਕਿਆ ਗਤੀ ਹੋਵੇਗੀ? ਤਾਂ ਸ੍ਰੀ ਗੁਰੂ ਨਾਨਕ ਜੀ ਅਗਲੀ ਪੌੜੀ ਆਖੀ। ਸੂਕਰ ਸੁਆਨ, ਸੂਕਰ ਸੁਆਨ ਗਰਦਬ ਮਜਾਰਾ, ਪਸ਼ੂ ਪਰੇਤ ਨੀਚ ਚੰਡਾਲਾ। ਗੁਰ ਤੇ ਮੂੰਹ ਫੇਰੇ ਤਿਨ ਕਾ ਨਰਕ ਘੋਰ ਗਿਆ। ਬੰਧਨ ਬਾਂਧਿਆ ਮਰ ਆਈਏ ਜਾਈਏ ਤਿਸ ਕਾ ਪਰਮਾਰਥ। ਸ੍ਰੀ ਗੁਰੂ ਜੀ ਕਹਿੰਦੇ ਹਨ, ਸੁਣੋ ਸ੍ਰੀ ਠਾਕਰ ਜੀ, ਸੁਣੋ ਸ੍ਰੀ ਠਾਕਰ ਜੀ ਦੇ ਪਿਆਰਿਓ, ਜੋ ਮਨੁੱਖ ਗੁਰਾਂ ਥੀ ਮੂੰਹ ਫੇਰ ਲੈਂਦੇ ਹਨ, ਸੋ ਸੂਕਰ ਕੇ ਜਨਮ ਅਰ ਨੀਚ ਚੰਡਾਲਾਂ ਕੇ ਜਨਮ ਅਤੇ ਕਾਉ ਕੇ ਜਨਮ ਆਵੇਂਗੇ। ਤੇ ਹੋਰ ਪਸ਼ੂ ਕੇ ਜਨਮਾਂ ਕੀ ਤਾਂ ਗਿਣਤੀ ਕਾਈ ਨਹੀਂ। ਔਰ ਪ੍ਰੇਤ ਔਰ ਪ੍ਰੇਤਾਂ ਪਚਾ ਪਸਾਚਾਂ ਕੇ ਜਨਮ ਵੀ ਆਵੇਂਗੇ। ਸੋ ਇਤਰਾ ਜੂਨਾਂ ਵਿੱਚ ਫੇਰੇਂਗੇ ਔਰ ਜੋ ਕੋਈ ਗੁਰਾਂ ਸੇ ਬੇਮੁਖ ਹੋਵੇਗਾ, ਸੋ ਤਿਨ ਕੋ ਇਹ ਜੂਨਾਂ ਪ੍ਰਾਪਤ ਹੋਣਗੀਆਂ। ਤੇ ਸੁਣੋ ਭਾਈ ਜਨੋ, ਇਹ ਸਰਬ ਜੂਨਾਂ ਵਿਖੇ ਨਖਿੱਧ ਜੂਨਾਂ ਹਨ। ਤਾਂ ਫੇਰ ਸੰਤਾਂ ਕਿਹਾ, ਹੇ ਗੁਰੂ ਜੀ, ਜੋ ਸਤਿਗੁਰੂ ਕੇ ਮਿਲੇ ਕਾ ਸਨਮੁਖ ਰਹਿੰਦੇ ਹਨ ਤੇ ਬਚਨਾਂ ਉੱਪਰ ਚੱਲਦੇ ਹਨ ਜੀ, ਉਹਨਾਂ ਤਾਈਂ ਕਿਆ ਫਲ ਪ੍ਰਾਪਤ ਹੁੰਦਾ ਹੈ? ਤਾਂ ਫੇਰ ਗੁਰੂ ਜੀ ਅਗਲੀ ਪੌੜੀ ਆਖੀ, ਗੁਰ ਸੇਵਾ ਤੇ ਲਹੈ ਪਦਾਰਥ, ਹਿਰਦੇ ਸਦਾ ਰਹੇ ਕਿਰਤਾਰਥ, ਸਾਚੀ ਦਰਗਾਹ ਪੁੱਛੇ ਨਾ ਕੋਇ, ਸਾਚੀ ਦਰਗਾਹ ਪੁੱਛ ਨਾ ਹੋਈ, ਮਾਨੈ ਹੁਕਮ ਸੀਜੈ ਦਰ ਸੋਈ। ਤਿਸ ਕਾ ਪਰਮਾਰਥ ਸ੍ਰੀ ਗੁਰੂ ਜੀ ਕਹਿੰਦੇ ਹਨ, ਸੁਣੋ ਸੰਤ ਜਨੋ, ਜੋ ਕੋਈ ਪਰਮੇਸ਼ਰ ਜੀ ਕੀ ਤਨ ਮਨ ਲਾਏ ਕਰ ਸੇਵਾ ਕਰੇਗਾ, ਤਿਸ ਪ੍ਰਾਣੀ ਕਾ ਇਹ ਜਨਮ ਭੀ ਸਫਲ ਹੋਵੇਗਾ। ਅਰ ਪ੍ਰੇਮ ਰੂਪੀ ਪਦਾਰਥ ਜੋ ਹੈ ਸੋ ਉਸ ਨੂੰ ਹੱਥ ਆਵੇਗਾ ਅਤੇ ਨਿਰਾਕਾਰ ਕੀ ਕਿਰਪਾ ਕਰਕੇ ਤਿਸ ਪ੍ਰਾਣੀ ਦੇ ਹਿਰਦੇ ਤੇ ਨਾਮ ਨਾਮ ਨਾਲ ਵਿਸਰੇ, ਨਾਮ ਨਾ ਵਿਸਰੇਗਾ। ਅਰ ਸੱਚ ਖੰਡ ਮੇ ਇਸ ਕੋ ਪੁੱਛ ਨਾ ਹੋਵੇਗੀ ਜੋ ਤੂੰ ਕੌਣ ਹੈ ਅਤੇ ਕਿੱਥੇ ਜਾਂਦਾ ਹੈ। ਉਹ ਸਿੱਖ ਉਹ ਸਿੱਖ ਆਦਰ ਭਾਉ ਨਾਲ ਪਰਮੇਸ਼ਰ ਦੀ ਦਰਗਾਹ ਵਿੱਚ ਬਾੜੀਏਂਗੇ, ਜੋ ਸੱਚੇ ਦੀ ਦਰਗਾਹ ਹੈ, ਮੈਂ ਦੀਵਾਨ ਹਾਂ, ਉਸ ਵਿੱਚ ਵਡਿਆਈਆਂ ਮਿਲਣਗੀਆਂ।
ਅਤੇ ਸੁਣੋ ਭਾਈ ਸੱਜਣੋ, ਸ੍ਰੀ ਵਾਹਿਗੁਰੂ ਜੀ ਦੀ ਦਰਗਾਹ ਮੇ ਸੋਈ ਸਿਜਣਗੇ ਜਿਨ੍ਹਾਂ ਕੀ ਸ੍ਰੀ ਪਰਮੇਸ਼ਰ ਜੀ ਕਾ ਹੁਕਮ ਮੰਨਿਆ ਹੈ, ਅਤੇ ਹੋਰ ਸਭ ਇੱਥੇ ਹੀ ਫਿਰਨਗੇ। ਕਿਤਨੇ ਥਾਉ ਨਾ ਮਿਲੇਗੀ ਤਾਂ ਫੇਰ ਮਹਾਪੁਰਖਾਂ ਕਿਹਾ, ਸੱਚੇ ਪਾਤਸ਼ਾਹ ਜੀ, ਜੋ ਪ੍ਰਾਣੀ ਸ੍ਰੀ ਪਰਮੇਸ਼ਰ ਜੀ ਕੋ ਜਾਣੇ ਸੇ ਕਿਸ ਪ੍ਰਕਾਰ ਜਾਣੇ ਜੀ? ਕਿਰਪਾ ਕਰਕੇ ਦੱਸੋ ਜੀ। ਤਾਂ ਸ੍ਰੀ ਗੁਰੂ ਨਾਨਕ ਜੀ ਹੋਰ।